ਸਾਰੇ ਦਰਸ਼ਕਾਂ, ਸਰੋਤਿਆਂ, ਵਿਚਾਰਵਾਨਾਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਸਾਰੇ ਗੁਰਮੁਖ ਸੱਜਣਾਂ ਦਾ ਧੰਨਵਾਦ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਅਤੇ ਅੱਗੇ ਪ੍ਰਸਾਰਨ ਦਾ ਯਤਨ ਕਰ ਰਹੇ ਹੋ। ਅੱਜ ਆਪਾਂ ਵਿਚਾਰ ਕਰਦੇ ਹਾਂ ਸਿੱਖ ਰਹਿਤ ਮਰਯਾਦਾ ਦੇ ਵਿਚਾਰਨਯੋਗ ਪਹਿਲੂ। ਕਿਹਨਾਂ ਹਾਲਾਤਾਂ ਵਿੱਚ ਇਹ ਬਣੀ, ਇਸ ਨੇ ਕੀ ਚੰਦ ਚਾੜ੍ਹੇ, ਕੌਮ ਨੂੰ ਇਹਨੇ ਕਿੱਥੇ ਲਿਜਾ ਕੇ ਸੁੱਟਿਆ, ਕੁਝ ਪਹਿਲੂਆਂ ਬਾਰੇ ਆਪਾਂ ਇਸ 'ਤੇ ਵਿਚਾਰ ਕਰਦੇ ਹਾਂ, ਕਿੱਦਾਂ ਇਸ ਨੂੰ ਬਣਾਇਆ ਗਿਆ। ਸੋ ਇਹ ਆਰਟੀਕਲ ਖਾਲਸਾ ਨਿਊਜ਼ 'ਤੇ ਪੋਸਟ ਹੋਇਆ ਸੀ, Khalsa news online, Khalsa news dot O R G website ਹੈ। ਤੋ ਇਹ ਹੈ ਸਿੱਖ ਰਹਤ ਮਰਯਾਦਾ ਸੰਨ ਉੱਨੀ ਸੌ ਇਕੱਤੀ ਤੋਂ ਉੱਨੀ ਸੌ ਪੰਤਾਲੀ ਦੇ ਵਿਚਾਰਨਯੋਗ ਪਹਿਲੂ। ਨੰਬਰ ਇੱਕ, ਕੀ ਮੌਜੂਦਾ ਮਰਯਾਦਾ ਦੀ ਲੋੜ ਸੀ? ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਿੱਖ ਰਹਿਤ ਮਰਯਾਦਾ ਬਣਨ ਤੱਕ, ਭਾਵ ਸੰਨ ਚੌਦਾਂ ਸੌ ਉਣਹੱਤਰ ਤੋਂ ਸੰਨ ਉੱਨੀ ਸੌ ਇਕੱਤੀ ਤੱਕ ਚਾਰ ਸੌ ਬਾਹਠ ਸਾਲ ਤੱਕ ਕਿਸੇ ਸਿੱਖ ਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਤੋਂ ਬਿਨਾਂ ਕਿਸੇ ਹੋਰ ਵੱਖਰੀ ਰਹਿਤ ਮਰਯਾਦਾ ਦੀ ਪੁਸਤਕ ਦੀ ਕੋਈ ਲੋੜ ਨਹੀਂ ਪਈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਰਯਾਦਾ ਵਿੱਚ ਰਹਿਣਾ ਹੀ ਸਿਖਾਉਂਦਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਕੀ ਚਾਰ ਸੌ ਬਾਹਠ ਸਾਲ ਤੱਕ ਸਿੱਖਾਂ ਦੇ ਜੀਵਨ ਵਿੱਚ ਕੋਈ ਧਾਰਮਿਕ ਰਹਿਤ ਮਰਯਾਦਾ ਨਹੀਂ ਸੀ? ਰਹਿਤ ਸੀ, ਅਤੇ ਉਹ ਸੀ ਗੁਰਬਾਣੀ ਵਿੱਚ ਦਰਸਾਏ ਆਦਰਸ਼ਾਂ ਦੀ। ਧੁਰ ਕੀ ਬਾਣੀ ਦੇ ਉਪਦੇਸ਼ ਦੇ ਉਲਟ ਕੋਈ ਕਾਰਜ ਕੁਰਹਿਤ ਹੀ ਸੀ। ਜੇ ਲੋੜ ਸੀ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਠੀਕ ਪ੍ਰਚਾਰ ਅਤੇ ਪ੍ਰਸਾਰ ਦੀ। ਮੌਕੇ ਅਨੁਸਾਰ ਸਿੱਖ ਧੁਰ ਕੀ ਬਾਣੀ ਦੇ ਆਧਾਰ ਉੱਤੇ ਅਰਦਾਸ ਵੀ ਕਰ ਲੈਂਦੇ ਸਨ ਅਤੇ ਨਿਤਨੇਮ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਮੌਜੂਦ ਸੀ, ਜਿਹੜੇ ਕਿ ਪਹਿਲਾਂ ਤੇਰਾਂ ਪੰਨ ਤੇਰਾਂ ਪੰਨੇ ਹਨ। ਇਸ ਤੋਂ ਬਿਨਾਂ ਹੋਰ ਜਾਣਕਾਰੀ ਦੇਣ ਲਈ ਛੋਟੇ ਛੋਟੇ ਕਿਤਾਬਚੇ ਬਣਾਏ ਜਾ ਸਕਦੇ ਸਨ। ਮੌਜੂਦਾ ਬ੍ਰਾਹਮਣਵਾਦੀ ਰਚਨਾਵਾਂ ਵਾਲੀ ਸਿੱਖ ਰਹਿਤ ਮਰਯਾਦਾ ਦੀ ਲੋੜ ਨਹੀਂ ਸੀ, ਕਿਉਂਕਿ ਇਸ ਨੇ ਸਿੱਖਾਂ ਨੂੰ ਆਪਸੀ ਦੁਸ਼ਮਣੀ ਵੱਲ ਤੋਰ ਦਿੱਤਾ ਹੈ। ਨੰਬਰ ਦੋ, ਸਿੱਖ ਰਹਿਤ ਮਰਯਾਦਾ ਨੂੰ ਘੜਨ ਦਾ ਕਾਰਨ ਕੀ ਸੀ?
ਸ਼੍ਰੋਮਣੀ ਕਮੇਟੀ ਪੰਦਰਾਂ ਸੋਲਾਂ ਨਵੰਬਰ ਸੰਨ ਉੱਨੀ ਸੌ ਵੀਹ ਨੂੰ ਬਣੀ। ਅੰਗਰੇਜ਼ ਸਰਕਾਰ ਨੇ ਇਸ ਕਮੇਟੀ ਨੂੰ ਰਜਿਸਟਰ ਕਰਨ ਤੋਂ ਪਹਿਲਾਂ ਆਪਣੇ ਪਿੱਠੂ ਅਤੇ ਸਿੱਖਾਂ ਨੂੰ ਕਮਜ਼ੋਰ ਕਰਨ ਵਾਲੇ ਛੱਤੀ ਮੈਂਬਰਾਂ ਨੂੰ ਵੀ ਇਸ ਕਮੇਟੀ ਵਿੱਚ ਸ਼ਾਮਲ ਕਰਨ ਲਈ ਸਿੱਖਾਂ ਦੀ ਕਮੇਟੀ ਨੂੰ ਰਾਜ਼ੀ ਕਰ ਲਿਆ। ਡਿਪਟੀ ਕਮਿਸ਼ਨਰ ਨੇ ਇਹ ਛੱਤੀ ਮੈਂਬਰੀ ਕਮੇਟੀ ਖਾਲਸਾ ਬਰਾਦਰੀ ਵੱਲੋਂ ਬਾਰਾਂ ਅਕਤੂਬਰ ਸੰਨ ਉੱਨੀ ਸੌ ਵੀਹ ਨੂੰ ਅਕਾਲ ਬੁੰਗੇ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਕੇ ਸਰਦਾਰ ਤੇਜਾ ਸਿੰਘ ਭੁੱਚਰ ਨੂੰ ਅਕਾਲ ਬੁੰਗੇ ਦਾ ਮੁੱਖ ਸੇਵਾਦਾਰ ਬਣਾਉਣ ਤੇ ਤੇਰਾਂ ਅਕਤੂਬਰ ਸੰਨ ਉੱਨੀ ਸੌ ਵੀਹ ਨੂੰ ਇੱਕ ਸਰਬਰਾਹ ਦੀ ਦੇਖ ਰੇਖ ਵਿੱਚ ਇਹ ਬਣਾ ਦਿੱਤੀ ਸੀ, ਜਿਹੜੀ ਛੱਤੀ ਮੈਂਬਰੀ ਕਮੇਟੀ ਹੈ। ਸ਼੍ਰੋਮਣੀ ਕਮੇਟੀ ਤੀਹ ਅਪ੍ਰੈਲ ਸੰਨ ਉੱਨੀ ਸੌ ਇੱਕੀ ਨੂੰ ਰਜਿਸਟਰ ਕੀਤੀ ਗਈ। ਸੁੰਦਰ ਸਿੰਘ ਮਜੀਠੀਆ ਪ੍ਰਧਾਨ, ਹਰਬੰਸ ਸਿੰਘ ਅਟਾਰੀ ਮੀਤ ਪ੍ਰਧਾਨ ਅਤੇ ਸੁੰਦਰ ਸਿੰਘ ਰਾਮਗੜ੍ਹੀਆ ਸਕੱਤਰ ਚੁਣੇ ਗਏ। ਸੁੰਦਰ ਸਿੰਘ ਮਜੀਠੀਆ ਦੇ ਅਸਤੀਫੇ ਕਾਰਨ ਖੜਕ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ। ਸ਼੍ਰੋਮਣੀ ਕਮੇਟੀ ਵੱਲੋਂ ਚਲਾਈ ਗੁਰਦੁਆਰਾ ਸੁਧਾਰ ਲਹਿਰ ਸੰਨ ਉੱਨੀ ਸੌ ਵੀਹ ਤੋਂ ਪੱਚੀ ਨੇ ਕਈ ਇਤਿਹਾਸਕ ਗੁਰਦੁਆਰਿਆਂ ਨੂੰ ਬ੍ਰਾਹਮਣਵਾਦੀ ਮਹੰਤਾਂ ਦੇ ਪੰਜੇ ਤੋਂ ਆਜ਼ਾਦ ਕਰਵਾ ਲਿਆ, ਭਾਵੇਂ ਬ੍ਰਾਹਮਣਵਾਦੀ ਰੰਗਤ ਨੂੰ ਨਹੀਂ ਧੋਇਆ ਜਾ ਸਕਿਆ, ਅੱਜ ਤੱਕ ਨਹੀਂ ਧੋਇਆ ਜਾ ਸਕਿਆ। ਬ੍ਰਾਹਮਣਵਾਦ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਮਿਲੀ ਕਰਾਰੀ ਹਾਰ ਕਾਰਨ ਸੰਨ ਉੱਨੀ ਸੌ ਪੱਚੀ ਵਿੱਚ ਆਰ ਐਸ ਐਸ ਨਾਂ ਦੀ ਇੱਕ ਜਥੇਬੰਦੀ ਬਣ ਗਈ, ਜਿਸ ਦਾ ਨਿਸ਼ਾਨਾ ਸ਼੍ਰੋਮਣੀ ਕਮੇਟੀ ਦੀ ਹੋਈ ਬੱਲੇ ਬੱਲੇ ਨੂੰ ਢਾਹ ਲਾ ਕੇ ਸਿੱਖਾਂ ਵਿੱਚ ਫੁੱਟ ਪਾਉਣ ਦਾ ਸੀ, ਤਾਂ ਜੋ ਸਿੱਖਾਂ ਨੂੰ ਕਮਜ਼ੋਰ ਕਰਕੇ ਮੁੜ ਬ੍ਰਾਹਮਣਵਾਦ ਦੇ ਡੰਡੇ ਹੇਠ ਰੱਖਿਆ ਜਾ ਸਕੇ ਅਤੇ ਜੋ ਮਹੰਤ ਬਾਹਰ ਕੱਢੇ ਗਏ ਹਨ ਉਹਨਾਂ ਦਾ ਬਦਲਾ ਲਿਆ ਜਾ ਸਕੇ। ਬ੍ਰਾਹਮਣਵਾਦ ਮਿਲੀ ਕਰਾਰੀ ਹਾਰ ਦਾ ਬਦਲਾ ਲੈਣ ਲਈ ਸੰਨ ਉੱਨੀ ਸੌ ਪੱਚੀ ਤੋਂ ਇਕੱਤੀ ਤੱਕ ਸਿੱਖੀ ਵਿਚਾਰਧਾਰਾ ਵਿਰੁੱਧ ਆਪਣੀ ਰਣਨੀਤੀ ਘੜ ਚੁੱਕਾ ਸੀ। ਸਿੱਖਾਂ ਵਿੱਚ ਫੁੱਟ ਪਾਉਣ ਲਈ ਅੰਗਰੇਜ਼ ਅਤੇ ਬ੍ਰਾਹਮਣਵਾਦੀ ਇਕੱਠੇ ਸਨ। ਇਹਨਾਂ ਵਿੱਚੋਂ ਇੱਕ ਵਾਤਾਵਰਨ ਤਿਆਰ ਕੀਤਾ ਗਿਆ, ਜਿਸ ਅਨੁਸਾਰ ਸ਼੍ਰੋਮਣੀ ਕਮੇਟੀ ਨੇ ਇਸ ਵਾਤਾਵਰਨ ਵਿੱਚ ਸਿੱਖ ਰਹਿਤ ਮਰਯਾਦਾ ਬਣਾਉਣ ਲਈ ਤਿਆਰੀ ਫੜ ਲਈ। ਉਦੋਂ ਆਰ ਐਸ ਐਸ ਨੂੰ ਬਣੀ ਨੂੰ ਛੇ ਸਾਲ ਹੋ ਚੁੱਕੇ ਸਨ, ਜੋ ਉਸੇ ਜਮਾਤ ਦੀ ਮੋਢੀ ਹੈ ਜੋ ਬਾਬਾ ਨਾਨਕ ਤੋਂ ਹੀ ਸਿੱਖੀ ਨੂੰ ਖਤਮ ਕਰਨ ਦੀਆਂ ਚਾਲਾਂ ਵਿੱਚ ਲੱਗੀ ਚੱਲੀ ਆ ਰਹੀ ਸੀ। ਨੰਬਰ ਤਿੰਨ, ਰਹਿਤ ਮਰਯਾਦਾ ਨੂੰ ਬਣਾਉਣ ਦੀ ਜ਼ਿੰਮੇਵਾਰੀ ਕਿਸ ਦੀ? ਉਸ ਸਮੇਂ ਦੀ ਸ਼੍ਰੋਮਣੀ ਕਮੇਟੀ ਨੇ ਇਹ ਜ਼ਿੰਮੇਵਾਰੀ ਲਈ। ਇਸ ਕਮੇਟੀ ਨੇ ਹੀ ਨਵੀਂ ਪੱਚੀ ਮੈਂਬਰੀ ਇੱਕ ਸਬ ਕਮੇਟੀ ਖਰੜਾ ਤਿਆਰ ਕਰਨ ਲਈ ਬਣਾਈ, ਜਿਸ ਵਿੱਚ ਸ਼੍ਰੀ ਅਕਾਲ ਤਖਤ ਭਾਵ ਬੁੰਗੇ ਦਾ ਕੋਈ ਦਖਲ ਨਹੀਂ ਸੀ, ਕਿਉਂਕਿ ਅਕਾਲ ਬੁੰਗੇ ਦਾ ਪ੍ਰਬੰਧਕ ਸ਼੍ਰੋਮਣੀ ਕਮੇਟੀ ਦਾ ਥਾਪਿਆ ਜਾਂ ਇਸ ਦੇ ਅਧੀਨ ਇੱਕ ਮੁਲਾਜ਼ਮ ਹੁੰਦਾ ਹੈ। ਬਣਨ ਦਾ ਸਮਾਂ। ਸਿੱਖ ਰਹਿਤ ਮਰਯਾਦਾ ਚਾਰ ਅਕਤੂਬਰ ਸੰਨ ਉੱਨੀ ਸੌ ਇਕੱਤੀ ਨੂੰ ਬਣਨੀ ਸ਼ੁਰੂ ਹੋਈ ਅਤੇ ਸੰਨ ਉੱਨੀ ਸੌ ਪੰਤਾਲੀ ਵਿੱਚ ਮੁਕੰਮਲ ਕੀਤੀ ਗਈ, ਯਾਨੀ ਚੌਦਾਂ ਸਾਲ ਲੱਗੇ। ਸਪਸ਼ਟ ਹੈ ਕਿ ਇਸ ਨੂੰ ਬਣਾਉਣ ਵਿੱਚ ਚੌਦਾਂ ਸਾਲ ਲੱਗ ਪਏ ਲੱਗ ਗਏ। ਸਿੱਖ ਰਹਿਤ ਮਰਯਾਦਾ ਦੇ ਅਸਲ ਵਿੱਚ ਚੌਵੀ ਪੰਨੇ ਹਨ, ਕੁੱਲ ਬੱਤੀ ਪੰਨੇ ਹਨ। ਇਹਦੇ ਚੌਵੀ ਪੰਨੇ ਸਿਰਫ ਸਿੱਖ ਰਹਿਤ ਮਰਯਾਦਾ ਦੇ, ਬਾਕੀ ਜਿਹੜੇ ਅੱਠ ਪੰਨੇ ਆ ਉਹ ਸਿਰਫ ਇਹ ਕਿੱਦਾਂ ਬਣੀ, ਇਹਦੇ ਬਾਰੇ ਕਮੇਟੀਆਂ ਦਾ ਵੇਰਵਾ ਕੁਛ ਥੋੜ੍ਹਾ ਬਹੁਤ ਦਿੱਤਾ ਗਿਆ ਵਿੱਚ ਇਹਦੇ। ਤੋਂ ਕੁੱਲ ਬੱਤੀ ਪੰਨੇ, ਜਿਨ੍ਹਾਂ ਨੂੰ ਲਿਖਣ ਵਿੱਚ ਚੌਦਾਂ ਸਾਲ ਜਾਂ ਇੱਕ ਸੌ ਅਠਾਹਠ ਮਹੀਨੇ ਲੱਗੇ। ਇਹ ਚੌਵੀ ਪੰਨੇ ਲਿਖਣ ਨੂੰ ਸੋਲਾਂ ਸਾਲ, ਚੌਦਾਂ ਸਾਲ ਜਾਂ ਇੱਕ ਸੌ ਅਠਾਹਠ ਮਹੀਨੇ ਲੱਗੇ। ਇਸ ਤੋਂ ਗਣਿਤ ਵਿਧੀ ਨਾਲ ਪਤਾ ਲੱਗਦਾ ਹੈ ਕਿ ਰਹਿਤ ਮਰਯਾਦਾ ਦੇ ਖਰੜੇ ਦਾ ਇੱਕ ਪੰਨਾ ਲਿਖਣ ਲਈ ਸੱਤ ਮਹੀਨੇ ਲੱਗੇ। ਜੇ ਇੱਕ ਪੰਨੇ ਦੇ ਔਸਤ ਇੱਕ ਸੌ ਚਾਲੀ ਸ਼ਬਦ ਵੀ ਗਿਣੇ ਜਾਣ ਤਾਂ ਇੱਕ ਮਹੀਨੇ ਵਿੱਚ ਯਾਨੀ ਤੀਹ ਦਿਨਾਂ ਵਿੱਚ ਖਰੜੇ ਦੇ ਕੇਵਲ ਵੀਹ ਸ਼ਬਦ ਹੀ ਲਿਖੇ ਗਏ ਇੱਕ ਮਹੀਨੇ ਵਿੱਚ। ਭਾਰਤ ਦੇ ਸੰਵਿਧਾਨ ਦਾ ਖਰੜਾ ਤਿਆਰ ਕਰਨ ਲਈ ਵੀ ਚੌਦਾਂ ਸਾਲ ਨਹੀਂ ਲੱਗੇ। ਸੰਵਿਧਾਨ ਦਾ ਖਰੜਾ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਵਿੱਚ ਹੀ ਤਿਆਰ ਹੋ ਗਿਆ ਸੀ। ਮਹਾਨ ਕੋਸ਼ ਦੀ ਰਚਨਾ ਵੀ ਭਾਈ ਕਾਹਨ ਸਿੰਘ ਨਾਭਾ ਨੇ ਚੌਦਾਂ ਸਾਲਾਂ ਵਿੱਚ ਕੀਤੀ। ਮਹਾਨ ਕੋਸ਼ ਦੇ ਆਕਾਰ ਦੇ ਸਾਹਮਣੇ ਸਿੱਖ ਰਹਿਤ ਮਰਯਾਦਾ ਦਾ ਖਰੜਾ ਕੁਝ ਵੀ ਨਹੀਂ ਹੈ ਆਕਾਰ ਦੇ ਵਿੱਚ। ਮਹਾਨ ਕੋਸ਼ ਦੇ ਇੱਕ ਪੰਨੇ ਉੱਤੇ ਲਿਖੇ ਔਸਤ ਬਾਰਾਂ ਸੌ ਸ਼ਬਦ ਹਨ। ਮਹਾਨ ਕੋਸ਼ ਦਾ ਇੱਕ ਪੰਨਾ ਲਿਖਣ ਲਈ ਚਾਰ ਦਿਨ ਲੱਗੇ, ਜਦੋਂ ਕਿ ਖਰੜੇ ਦਾ ਇੱਕ ਪੰਨਾ ਇੱਕ ਸੌ ਚਾਲੀ ਸ਼ਬਦਾਂ ਵਾਲਾ ਲਿਖਣ ਲਈ ਸੱਤ ਮਹੀਨੇ ਲੱਗੇ। ਮਹਾਨ ਕੋਸ਼ ਲਿਖਣ ਵਾਲਾ ਕੇਵਲ ਇੱਕ ਵਿਅਕਤੀ ਸੀ, ਜਦੋਂ ਕਿ ਖਰੜੇ ਨੂੰ ਬਣਾਉਣ ਵਾਲੇ ਪੱਚੀ ਵਿਅਕਤੀ ਨਾਮਜ਼ਦ ਕੀਤੇ ਗਏ ਸਨ, ਨਿਯੁਕਤ ਕੀਤੇ ਗਏ ਸਨ। ਭਾਵੇਂ ਗਿਆਰਾਂ ਮੈਂਬਰਾਂ ਨੇ ਖਰੜਾ ਤਿਆਰ ਕਰਨ ਤੋਂ ਆਪਣੇ ਆਪ ਨੂੰ ਅਲੱਗ ਕਰ ਲਿਆ ਸੀ, ਮਤਭੇਦ ਮਤਭੇਦ ਹੋ ਗਏ ਸਨ ਆਪਸ ਵਿੱਚ, ਇਹ ਮੰਨਿਆ ਜਾ ਸਕਦਾ। ਨੰਬਰ ਪੰਜ, ਕੀ ਇਹ ਪੰਥ ਜਾਂ ਸ਼੍ਰੀ ਅਕਾਲ ਤਖਤ ਤੋਂ ਪ੍ਰਵਾਨਿਤ ਹੈ ਇਹ ਰਹਿਤ ਮਰਯਾਦਾ? ਰੌਲਾ ਜ਼ਰੂਰ ਹੈ ਕਿ ਇਹ ਪੰਥ ਜਾਂ ਸ਼੍ਰੀ ਅਕਾਲ ਤਖਤ ਤੋਂ ਪ੍ਰਵਾਨਿਤ ਹੈ, ਪਰ ਅਜਿਹਾ ਨਹੀਂ ਹੈ ਅਤੇ ਨਾ ਹੀ ਕਿਸੇ ਕੋਲ ਇਸ ਪ੍ਰਸ਼ਨ ਦਾ ਕੋਈ ਜਵਾਬ ਹੈ। ਪੰਥ ਜਾਂ ਸ਼੍ਰੀ ਅਕਾਲ ਤਖਤ ਨਹੀਂ, ਸਗੋਂ ਸ਼੍ਰੋਮਣੀ ਕਮੇਟੀ ਦੀ ਬਣਾਈ ਇੱਕ ਸਬ ਕਮੇਟੀ ਵੱਲੋਂ ਹੀ ਇਹ ਸਿੱਖ ਰਹਿਤ ਮਰਯਾਦਾ ਖਰੜਾ ਤਿਆਰ ਕੀਤਾ ਗਿਆ ਸੀ। ਸਿੱਖ ਰਹਿਤ ਮਰਯਾਦਾ ਪੁਸਤਕ ਵਿੱਚ ਹੀ ਲਿਖਿਆ ਗਿਆ ਹੈ ਕਿ ਖਰੜੇ ਨੂੰ ਦੋ ਸੰਸਥਾਵਾਂ ਤੋਂ ਬਿਨਾਂ ਕਿਸੇ ਹੋਰ ਨੇ ਪ੍ਰਵਾਨਗੀ ਨਹੀਂ ਦਿੱਤੀ। ਉਹ ਹਨ ਸਰਬ ਹਿੰਦ ਸਿੱਖ ਮਿਸ਼ਨ ਬੋਰਡ, ਜਿਸ ਨੇ ਆਪਣੇ ਵੱਲੋਂ ਮਤਾ ਨੰਬਰ ਇੱਕ ਮਿਤੀ ਇੱਕ ਅਗਸਤ ਉੱਨੀ ਸੌ ਛੱਤੀ ਨੂੰ ਬਣਾਏ ਗਏ ਖਰੜੇ ਨੂੰ ਖਰੜੇ ਸਿੱਖ ਰਹਿਤ ਮਰਯਾਦਾ ਖਰੜੇ ਨੂੰ ਪ੍ਰਵਾਨਗੀ ਦਿੱਤੀ। ਯਾਨੀ ਇਕੱਤੀ 'ਚ ਬਣਨਾ ਸ਼ੁਰੂ ਹੋਇਆ ਤੇ ਪੰਜ ਸਾਲ ਬਾਅਦ ਛੱਤੀ ਵਿੱਚ ਇਹਨੂੰ ਪ੍ਰਵਾਨਗੀ ਦਿੱਤੀ ਸਰਬ ਹਿੰਦ ਸਿੱਖ ਮਿਸ਼ਨ ਬੋਰਡ ਨੇ, ਦੂਜੀ ਪ੍ਰਵਾਨਗੀ। ਫਿਰ ਉਸੇ ਸਾਲ ਸ਼੍ਰੋਮਣੀ ਕਮੇਟੀ ਨੇ ਵੀ ਆਪਣੇ ਮਤਾ ਨੰਬਰ ਇੱਕ ਸੌ ਪੰਤਾਲੀ ਮਿਤੀ ਬਾਰਾਂ ਅਕਤੂਬਰ ਉੱਨੀ ਸੌ ਛੱਤੀ ਨੂੰ ਖਰੜੇ ਨੂੰ ਪ੍ਰਵਾਨਗੀ ਦੇ ਦਿੱਤੀ। ਲਓ ਜੀ, ਇਸ ਕਮੇਟੀ ਨੇ ਨੌ ਸਾਲਾਂ ਬਾਅਦ ਸੰਨ ਉੱਨੀ ਸੌ ਛੱਤੀ ਵਿੱਚ ਪ੍ਰਵਾਨ ਕੀਤੀ ਸਿੱਖ ਰਹਿਤ ਮਰਯਾਦਾ ਵਿੱਚ ਮੁੜ ਵਾਧੇ ਘਾਟੇ ਕਰਨ ਦੀ ਪ੍ਰਵਾਨਗੀ ਸੰਨ ਉੱਨੀ ਸੌ ਪੰਤਾਲੀ ਵਿੱਚ ਦੇ ਦਿੱਤੀ, ਜਦੋਂ ਕਿ ਸਰਬ ਹਿੰਦ ਸਿੱਖ ਮਿਸ਼ਨ ਬੋਰਡ ਤੋਂ ਇਹ ਵਾਧੇ ਘਾਟੇ ਕਰਨ ਦੀ ਪ੍ਰਵਾਨਗੀ ਨਹੀਂ ਲਈ ਗਈ, ਜਿਸ ਤੋਂ ਸਪਸ਼ਟ ਹੈ ਕਿ ਸ਼੍ਰੋਮਣੀ ਕਮੇਟੀ ਹੀ ਆਪਣੇ ਆਪ ਨੂੰ ਸਭ ਖਾਲਸਾ ਪੰਥੀਆਂ ਅਤੇ ਅਕਾਲ ਬੁੰਗੇ ਤੋਂ ਉੱਚੀ ਸਮਝਦੀ ਸੀ।
ਨੰਬਰ ਛੇ, ਖਰੜੇ ਸੰਬੰਧੀ ਆਏ ਸੁਝਾਅ। ਇੱਕੀ ਸੰਸਥਾਵਾਂ ਤੇ ਪੰਜਾਹ ਵਿਅਕਤੀਆਂ ਵੱਲੋਂ ਵਿਅਕਤੀਆਂ ਵੱਲੋਂ ਖਰੜੇ ਬਾਰੇ ਆਪਣੇ ਸੁਝਾਅ ਭੇਜੇ ਗਏ। ਇੱਦਾਂ ਲਿਖਿਆ ਹੋਇਆ ਸਿੱਖ ਕੋਡ ਵਿੱਚ। ਇਹ ਸੁਝਾਅ ਕੀ ਸਨ ਅਤੇ ਕਿਹੜੇ ਮੰਨੇ ਤੇ ਕਿਹੜੇ ਰੱਦ ਕੀਤੇ ਗਏ, ਜਾਂ ਕਿਹੜੇ ਬ੍ਰਾਹਮਣਵਾਦੀ ਸਨ ਤੇ ਕਿਹੜੇ ਗੁਰਮਤਿ ਅਨੁਸਾਰੀ ਸਨ, ਇਹ ਤਾਂ ਸ਼੍ਰੋਮਣੀ ਕਮੇਟੀ ਦਾ ਪੁਰਾਣਾ ਰਿਕਾਰਡ ਫੋਲ ਕੇ ਹੀ ਪਤਾ ਲੱਗ ਸਕਦਾ ਹੈ। ਇਹਦਾ ਕੋਈ ਵੇਰਵਾ ਇਸ ਕੋਡ ਵਿੱਚ ਨਹੀਂ ਹੈ। ਨੰਬਰ ਸੱਤ, ਕੀ ਸਿੱਖ ਰਹਿਤ ਮਰਯਾਦਾ ਬਣਾਉਣ ਵਾਲੇ ਗੁਰੂ ਤੋਂ ਬਾਗੀ ਨਹੀਂ ਹੋਏ, ਆਕੀ ਨਹੀਂ ਹੋਏ? ਇਹਦਾ ਉੱਤਰ ਹੈ, ਬਾਗੀ ਵੀ ਹੋਏ ਹਨ ਅਤੇ ਸਿੱਖ ਕੌਮ ਨਾਲ ਧੋਖਾ ਵੀ ਕੀਤਾ ਹੈ। ਗੁਰੂ ਦੇ ਹੁਕਮਾਂ ਤੋਂ ਬਾਗੀ ਹੋ ਕੇ ਆਪਣੇ ਹੁਕਮ ਚਲਾਉਣੇ ਦੂਜਿਆਂ ਨਾਲ ਨਿਰਾ ਧੋਖਾ ਹੀ ਹੁੰਦਾ ਹੈ। ਪੰਜਵੇਂ ਗੁਰੂ ਜੀ ਵੱਲੋਂ ਆਪਣੇ ਹੁਕਮ ਨਾਲ ਸਿੱਖ ਕੌਮ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਣੀਆਂ ਵਿੱਚੋਂ ਇੱਕ ਵੱਖਰਾ ਢਾਂਚਾ ਬਣਾਇਆ ਸੀ, ਜਦੋਂ ਕਿ ਲਈਆਂ ਗਈਆਂ ਬਾਣੀਆਂ ਹੋਰ ਥਾਂ ਉੱਤੇ ਵੀ ਲਿਖੀਆਂ ਹੋਈਆਂ ਹਨ। ਇਹ ਢਾਂਚਾ ਛਾਪੇ ਵਾਲੇ ਬੀੜ ਦੇ ਪਹਿਲੇ ਤੇਰਾਂ ਪੰਨਿਆਂ ਉੱਤੇ ਦਰਜ ਹੈ। ਇਹ ਹੀ ਸਿੱਖਾਂ ਦਾ ਨਿਤਨੇਮ ਸੀ ਅਤੇ ਇਸ ਢਾਂਚੇ ਨੂੰ ਰਹਿਤ ਮਰਯਾਦਾ ਬਣਾਉਣ ਵਾਲਿਆਂ ਨੇ ਤੋੜ ਕੇ ਰੱਖ ਦਿੱਤਾ। ਨਕਲੀ ਅਪਰਵਾਨਿਤ ਰਚਨਾਵਾਂ ਦਾ ਕੋਲੋਂ ਹੀ ਵਾਧਾ ਕਰਕੇ, ਜਾਣੀ ਦਸਮ ਗ੍ਰੰਥ ਵਿੱਚੋਂ ਵਾਧਾ ਕਰਕੇ ਰਚਨਾਵਾਂ ਦਾ, ਦੁਰਗਾ ਤੇ ਮਹਾਕਾਲ ਦੀਆਂ ਰਚਨਾਵਾਂ ਦਾ ਵਾਧਾ ਕਰਕੇ ਇਹਦੇ ਵਿੱਚ ਪਾ ਦਿੱਤਾ ਤੇ ਸਿੱਖ ਕੌਮ ਨਾਲ ਗੱਦਾਰੀ ਵੀ ਕੀਤੀ। ਇਹੀ ਢਾਂਚਾ ਦਸਵੇਂ ਗੁਰੂ ਜੀ ਨੇ ਵੀ ਨਹੀਂ ਤੋੜਿਆ, ਜਦੋਂ ਉਹਨਾਂ ਨੇ ਪੋਥੀ ਭਾਵ ਆਦਿ ਬੀੜ ਨੂੰ ਸੰਪੂਰਨ ਕਰਕੇ ਦਮਦਮੀ ਬੀੜ ਤਿਆਰ ਕਰਵਾਈ ਸੀ। ਮਰਯਾਦਾ ਬਣਾਉਣ ਲਈ ਕਾਰਵਾਈ ਤੋਂ ਸਪਸ਼ਟ ਹੋਇਆ ਕਿ ਮਰਯਾਦਾ ਦੇ ਘਾੜਿਆਂ ਨੇ ਗੁਰੂ ਦੀ ਸੋਚ ਤੇ ਕਰਨੀ ਨੂੰ ਰੱਦ ਕਰਕੇ ਆਪਣੀ ਮਨਮਤੀ ਸੋਚ ਨੂੰ ਮੂਹਰੇ ਰੱਖ ਕੇ ਸਿੱਖ ਕੌਮ ਨਾਲ ਧੋਖਾ ਕੀਤਾ। ਅੱਗੇ ਚੱਲਦੇ ਹਾਂ। ਅਰਦਾਸ ਨੂੰ ਵੀ ਪਵਿੱਤਰ ਨਹੀਂ ਰਹਿਣ ਦਿੱਤਾ ਗਿਆ, ਕਿਉਂਕਿ ਇਸ ਵਿੱਚ ਵਾਰ ਦੁਰਗਾ ਕੀ ਦੀ ਇੱਕ ਪੌੜੀ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀਆਂ ਚਾਰ ਸੌ ਤੋਂ ਵੱਧ ਪੌੜੀਆਂ ਛੱਡ ਕੇ ਸਿੱਖ ਕੌਮ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਦੁਰਗਾ ਮਾਈ ਪਾਰਵਤੀ ਦੇ ਸੋਹਲੇ ਗਾਉਣ ਲਾ ਦਿੱਤਾ ਗਿਆ, ਜੋ ਪਿਛਲੇ ਸੱਤਰ ਅੱਸੀ ਸਾਲਾਂ ਤੋਂ ਸੰਨ ਉੱਨੀ ਸੌ ਪੰਤਾਲੀ ਤੋਂ ਪਹਿਲਾਂ ਦੁਰਗਾ ਦੇਵੀ ਵਾਲੀ ਇਹ ਅਰਦਾਸ ਨਹੀਂ ਸੀ। ਜਿਹਨੇ ਕਹਿ ਸਕਦੇ ਉੱਨੀ ਸੌ ਇਕੱਤੀ ਤੋਂ ਵੀ ਪਹਿਲਾਂ ਨਹੀਂ ਸੀ ਇਹ ਅਰਦਾਸ, ਗੁਰੂ ਪਾਤਸ਼ਾਹ ਵੇਲੇ ਨਹੀਂ ਸੀ, ਨਾ ਹੀ ਗੁਰੂ ਪਾਤਸ਼ਾਹ ਨੇ ਇਹ ਬਣਾਈ। ਅਰਦਾਸੀਆਂ ਦੁਆਰਾ ਗਾਏ ਜਾ ਰਹੇ ਹਨ ਸੋਹਲੇ ਦੁਰਗਾ ਦੇ। ਭਾਵੇਂ ਹੁਣ ਇਹ ਡਾਕਟਰ ਰਤਨ ਸਿੰਘ ਜੱਗੀ ਦੀ ਖੋਜ ਤੋਂ ਸਪਸ਼ਟ ਹੋ ਚੁੱਕਾ ਹੈ ਕਿ ਵਾਰ ਦੁਰਗਾ ਕੀ ਦਾ ਨਾਂ ਬਦਲ ਕੇ ਕਿਸੇ ਸਿੱਖੀ ਦੇ ਦੁਸ਼ਮਣ ਨੇ ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਲਿਖ ਦਿੱਤਾ, ਫਿਰ ਵੀ ਸਿੱਖ ਭੁਲੇਖੇ ਵਿੱਚ ਦੁਰਗਾ ਮਾਈ ਦੇ ਇੰਨੇ ਪੱਕੇ ਭਗਤ ਬਣ ਗਏ ਹਨ ਕਿ ਇਸ ਨੂੰ ਪਹਿਲਾਂ ਚੇਤੇ ਕਰਕੇ ਪ੍ਰਥਮ ਭਗਉਤੀ ਸਿਮਰ ਕੇ ਬੋਲ ਕੇ ਫਿਰ ਅਰਦਾਸ ਸ਼ੁਰੂ ਕਰਦੇ ਹਨ। ਬਹੁਤੇ ਪ੍ਰਚਾਰਕ ਵੀ ਪਿੱਛੇ ਨਹੀਂ ਰਹੇ ਜੋ ਦੁਰਗਾ ਨੂੰ ਮਨਮਤ ਦੇ ਧੱਕੇ ਨਾਲ ਅਕਾਲ ਪੁਰਖ ਕਹਿ ਕੇ ਦੁਰਗਾ ਭਗਤੀ ਵਿੱਚ ਵਾਧਾ ਕਰ ਰਹੇ ਹਨ। ਕਿਸੇ ਵਾਰ ਦਾ ਸਿਰਲੇਖ ਹੀ ਦੱਸ ਦਿੰਦਾ ਹੈ ਕਿ ਵਾਰ ਵਿੱਚ ਕਿਸ ਯੋਧੇ ਦੀਆਂ ਸਿਫਤਾਂ ਕੀਤੀਆਂ ਗਈਆਂ ਹਨ, ਜਿਵੇਂ ਕਿ ਬੰਦਾ ਸਿੰਘ ਬਹਾਦਰ ਦੀ ਵਾਰ, ਬਾਬਾ ਦੀਪ ਸਿੰਘ ਦੀ ਵਾਰ, ਛੋਟੇ ਸਾਹਿਬਜ਼ਾਦਿਆਂ ਦੀ ਵਾਰ, ਸ਼ਹੀਦ ਊਧਮ ਸਿੰਘ ਦੀ ਵਾਰ, ਸ਼ਹੀਦ ਭਗਤ ਸਿੰਘ ਦੀ ਵਾਰ ਆਦਿਕ। ਅਤੇ ਇਵੇਂ ਹੀ ਵਾਰ ਦੁਰਗਾ ਦੇ ਸਿਰਲੇਖ ਤੋਂ ਪਤਾ ਲੱਗ ਜਾਂਦਾ ਹੈ ਕਿ ਇਸ ਵਿੱਚ ਦੁਰਗਾ ਦੇਵੀ ਦੀ ਮਹਿਮਾ ਦੀ ਹੀ ਦੈਂਤਾਂ ਨਾਲ ਯੁੱਧ ਦੀ ਕਥਾ ਹੈ, ਜਿਹੜੀ ਇਹ ਮਾਰਕੰਡੇ ਪੁਰਾਣ ਵਿੱਚੋਂ ਲਈ ਹੋਈ ਹੈ। ਜਾਣੀ ਅਰਦਾਸ ਰਾਹੀਂ ਸਿੱਖਾਂ ਨੂੰ ਮਾਰਕੰਡੇ ਪੁਰਾਣ ਵੀ ਪੜ੍ਹਾਇਆ ਜਾ ਰਿਹਾ ਤੇ ਨਾਲ ਨਾਲ ਦੁਰਗਾ ਦੀ ਕਹਾਣੀ, ਦੁਰਗਾ ਦਾ ਪਾਠ ਹੀ ਪੜ੍ਹਾਇਆ ਜਾ ਰਿਹਾ ਤੇ ਇਹਦਾ ਪਾਠ ਦਾ ਪ੍ਰਸ਼ਾਦ ਵੀ ਹਰ ਇੱਕ ਨੂੰ ਦਿੱਤਾ ਜਾ ਰਿਹਾ। ਉਹ ਦਿਨ ਸਿੱਖ ਕੌਮ ਲਈ ਸਿੱਖ ਦੀ ਚੜ੍ਹਦੀ ਕਲਾ ਵਾਲਾ ਦਿਨ ਹੋਵੇਗਾ, ਜਿਸ ਦਿਨ ਇਸ ਦੁਰਗਾ ਦੇਵੀ ਦੀ ਸਿਫਤ ਵਾਲੀ ਪੌੜੀ ਨੂੰ ਇਹ ਕੌਮ ਪਰੇ ਵਗਾਹ ਮਾਰੇਗੀ। ਸਿੱਖੀ ਵਿੱਚ ਛਾਏ ਬ੍ਰਾਹਮਣਵਾਦ ਦੀ ਰੀੜ੍ਹ ਦੀ ਹੱਡੀ ਤੋੜਨ ਲਈ ਇਹ ਕਾਰਵਾਈ ਤਕੜੀ ਡਾਂਗ ਦੀ ਇੱਕ ਕਰਾਰੀ ਚੋਟ ਹੋਵੇਗੀ। ਸ਼ਾਬਾਸ਼ ਉਹਨਾਂ ਵੀਰਾਂ ਤੇ ਕਮੇਟੀਆਂ ਦੇ ਜਿਨ੍ਹਾਂ ਨੇ ਅਰਦਾਸ ਵਿੱਚੋਂ ਦੁਰਗਾ ਦੇਵੀ ਵਾਲੀ ਪੌੜੀ ਨੂੰ ਜੜ੍ਹੋਂ ਵੱਢ ਦਿੱਤਾ ਹੈ, ਕਿਉਂਕਿ ਵਾਰ ਦੁਰਗਾ ਕੀ ਦੀਆਂ ਸਾਰੀਆਂ ਪੌੜੀਆਂ ਹੀ ਦੁਰਗਾ ਦੇ ਪਾਠ ਦੀਆਂ ਹਨ ਅਤੇ ਇਹ ਸੱਚ ਲਿਖਾਰੀ ਨੇ ਵਾਰ ਦੀ ਪਚਵੰਜਵੀਂ ਪੌੜੀ ਵਿੱਚ ਖੁਦ ਹੀ ਲਿਖਿਆ ਹੋਇਆ ਹੈ, ਜਿਸ ਦੀ ਵੱਡੇ ਵੱਡੇ ਸੁਤੰਤਰ ਵਿਦਵਾਨਾਂ, ਪ੍ਰਚਾਰਕਾਂ ਅਤੇ ਅਰਦਾਸੀਆਂ ਨੂੰ ਇਸ ਗੱਲ ਦੀ ਭਿਣਕ ਹੋ ਜਾਣ ਤੇ ਵੀ ਉਹ ਦੁਰਗਾ ਮਾਈ ਨਾਲ ਪੱਕੇ ਤੌਰ ਤੇ ਜੁੜੇ ਹੋਏ ਹਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਮੁੜਨ ਦਾ ਨਾਂ ਤੱਕ ਨਹੀਂ ਲੈਂਦੇ। ਇਸ ਤੋਂ ਬਾਅਦ ਆਪਾਂ ਵਿਚਾਰ ਕਰਾਂਗੇ ਕਿ ਇਸ ਰਹਿਤ ਮਰਯਾਦਾ ਨੂੰ ਬਣਨ ਵਿੱਚ ਸ਼੍ਰੋਮਣੀ ਕਮੇਟੀ ਨੇ ਕੀ ਕੀ ਪੈਂਤੜੇ ਵਰਤੇ ਅਤੇ ਕਿਵੇਂ ਇਹਦੇ ਵਿੱਚ ਮਨਮਤੀ ਰਚਨਾਵਾਂ ਐਡ ਕੀਤੀਆਂ। ਤੇ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਆਓ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।